ਤਰਨ ਤਾਰਨ ਜ਼ਿਮਨੀ ਚੋਣ ਦੇ 11ਵੇਂ ਰਾਊਂਡ ਦੇ ਨਤੀਜੇ ਆ ਚੁੱਕੇ ਨੇ। ਤਰਨ ਤਾਰਨ ਦੇ ਵਿੱਚ ਤਸਵੀਰ ਲਗਭਗ ਸਾਫ਼ ਹੋ ਚੁੱਕੀ ਹੈ। ਆਖਰਕਾਰ 11ਵੇਂ ਰਾਊਂਡ ਦੇ ਵਿੱਚ ਕਿਹੜੇ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਪਈਆਂ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ ਤਾਂ ਤੁਹਾਨੂੰ ਦੱਸ ਦਈਏ, ਤਰਨ ਤਾਰਨ ਦੇ ਵਿੱਚ 11ਵੇਂ ਰਾਊਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਲੀਡ ਬਣਾਈ ਹੋਈ ਹੈ। ਆਖਰਕਾਰ ਕਿੰਨੀਆਂ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਤਾਂ ਤੁਹਾਨੂੰ ਨਤੀਜੇ ਦੱਸ ਦਿੰਨੇ ਆ। 11ਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ 29,965 ਵੋਟਾਂ ਲੈ ਕੇ ਅੱਗੇ ਚੱਲ ਰਹੇ ਨੇ। ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੂੰ 20,823 ਵੋਟਾਂ ਮਿਲੀਆਂ ਨੇ, ਜਦਕਿ ਮਨਦੀਪ ਦੀ ਗੱਲ ਕਰੀਏ ਤਾਂ ਤੀਜੇ ਰਾਊਂਡ ਦੇ ਵਿੱਚ ਤੱਕ ਮਨਦੀਪ ਨੂੰ 13,142 ਵੋਟਾਂ ਪੈ ਚੁੱਕੀਆਂ ਨੇ। ਚੌਥੇ ਨੰਬਰ ਤੇ ਚੱਲਦੇ ਹੋਏ ਵਿਖਾਈ ਦੇ ਰਹੇ ਨੇ ਕਾਂਗਰਸ ਦੇ ਉਮੀਦਵਾਰ karanbirsinghburaj, ਜਿਨ੍ਹਾਂ ਨੂੰ ਚੌਥੇ ਰਾਊਂਡ ਤੱਕ 10,475 ਵੋਟਾਂ ਪੈ ਚੁੱਕੀਆਂ ਨੇ। ਬੀਜੇਪੀ ਦਾ ਮੰਦਾ ਹਾਲ ਹੈ। 11ਵੇਂ ਰਾਊਂਡ ਦੇ ਵਿੱਚ 11ਵੇਂ ਰਾਊਂਡ ਤੱਕ ਬੀਜੇਪੀ ਦੇ ਉਮੀਦਵਾਰ ਨੂੰ 4216 ਵੋਟਾਂ ਹੀ ਪਈਆਂ ਨੇ। ਤਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੇ ਆ, ਆਮ ਆਦਮੀ ਪਾਰਟੀ ਨੇ 11ਵੇਂ ਰਾਊਂਡ ਤੱਕ 9142 ਵੋਟਾਂ ਦੀ ਲੀਡ ਬਣਾ ਲਈ ਹੈ। ਆਮ ਆਦਮੀ ਪਾਰਟੀ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ 9142 ਵੋਟਾਂ ਦੇ ਨਾਲ ਅੱਗੇ ਚੱਲਦੇ ਹੋਏ ਵਿਖਾਈ ਦੇ ਰਹੇ ਨੇ। ਹੁਣ ਤੱਕ ਹਰਮੀਤ ਸਿੰਘ ਸੰਧੂ ਨੂੰ 29,965 ਵੋਟਾਂ ਪੈ ਚੁੱਕੀਆਂ ਨੇ। 9142 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਚੱਲਦੇ ਹੋਏ ਵਿਖਾਈ ਦੇ ਰਹੇ ਨੇ। ਤਾਂ 11ਵੇਂ ਰਾਊਂਡ ਦੇ ਨਤੀਜੇ ਨੇ ਜਿਹੜੇ ਉਹ ਆ ਚੁੱਕੇ ਨੇ। ਤਰਨ ਤਾਰਨ ਦੇ ਵਿੱਚ ਤਸਵੀਰ ਹੈ ਜਿਹੜੀ ਲਗਭਗ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਰਮੀਤ ਸੰਧੂ ਨੇ ਵੱਡੀ ਲੀਡ ਹੈ ਜਿਹੜੀ ਉਹ ਬਣਾ ਲਈ ਹੈ।